ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਸਪੈਸ਼ਲ ਸਮਰ ਕਲੈਕਸ਼ਨਾਂ ਲੈ ਕੇ ਆਈ ਹਾਂ, ਬਹੁਤ ਹੀ ਪਿਆਰੀਆਂ। ਸ਼ਰਟ ਦਾ ਫੈਬਰਿਕ ਜਿਹੜਾ ਆਏਗਾ, ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦੇ ਵਿੱਚ ਪਿਓਰ ਕੈਮਰਿਕ ਕਾਟਨ ਦਾ ਟੌਪ ਆਏਗਾ। ਕੈਮਰਿਕ ਕਾਟਨ ਦੇ ਵਿੱਚ ਸੈਲਫ ਪ੍ਰਿੰਟ ਨਾਲ ਬਾਟਮ ਆਏਗਾ, ਦੁਪੱਟਾ ਵੀ ਕੈਮਰਿਕ ਕਾਟਨ ਦਾ ਆਏਗਾ, ਪ੍ਰਿੰਟਡ ਹੈ, ਡਿਜੀਟਲ। ਇੱਕ ਸੂਟ ਬਾਈ ਕਰੋਗੇ ਤੇ 690 ਦੇ ਵਿੱਚ ਤੇ ਦੋ ਸੂਟ ਤੁਸੀਂ ਬਾਈ ਕਰਦੇ ਹੋ ਤੇ 1220 ਰੁਪਿਆਂ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਉਹ ਤੁਹਾਡੀ ਚੋਇਸ ਹੈ ਕਿ ਤੁਸੀਂ ਇੱਕ ਸੂਟ ਬਾਈ ਕਰਨਾ ਜਾਂ ਦੋ। ਬਾਕੀ ਰੇਟ ਤੇ ਡਿਸਕ੍ਰਿਪਸ਼ਨ ਡਿਟੇਲ ਵਗੈਰਾ ਮੈਂ ਕੋਸ਼ਿਸ਼ ਕਰਾਂਗੀ ਕਿ ਸਾਰਿਆਂ ਦੀ ਇੱਥੇ ਦੱਸ ਦਿਆਂ। ਇਹ ਵੀ ਕਲੈਕਸ਼ਨ ਸਮਰ ਸਪੈਸ਼ਲ ਆਈ ਹੈ। ਟੌਪ ਜਿਹੜਾ ਆਏਗਾ ਕੈਮਰਿਕ ਕਾਟਨ ਦਾ, ਡਿਜੀਟਲ ਪ੍ਰਿੰਟ ਦੇ ਨਾਲ ਆਏਗਾ। ਬਾਟਮ ਪੈਚ ਸਟਾਈਲ ਡਿਜ਼ਾਈਨ ਆਏਗਾ ਡਿਜੀਟਲ ਪ੍ਰਿੰਟ ਨਾਲ, ਕਾਟਨ ਦਾ ਬਾਟਮ ਹੈ ਕੈਮਰਿਕ ਕਾਟਨ ਦਾ। 700 ਰੁਪਏ ਸਿੰਗਲ ਸੂਟ ਦਾ ਪ੍ਰਾਈਸ ਹੈ ਤੇ ਸੌਫਟ ਮਲਮਲ ਦਾ ਦੁਪੱਟਾ ਇਹਦਾ। ਕਲੈਕਸ਼ਨਾਂ ਸਾਰੀਆਂ ਜਿਹੜੀਆਂ ਨੇ ਸਮਰ ਸਪੈਸ਼ਲ ਨੇ, ਜਿੰਨੀਆਂ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੀਆਂ ਨੇ। ਇਹ 5 ਮੀਟਰ ਦਾ ਮਸਲੀਨ ਕਾਟਨ ਦਾ, ਪਿਓਰ ਮਸਲੀਨ ਕਾਟਨ ਦਾ ਸੂਟ ਮਿਲੇਗਾ ਤੇ ਜਿਹੜਾ ਇਹਦੇ ਨਾਲ ਦੁਪੱਟਾ ਆਏਗਾ ਉਹ ਔਰਗੈਂਜ਼ਾ ਦਾ ਆਏਗਾ ਡਿਜੀਟਲ ਪ੍ਰਿੰਟ ਦੇ ਨਾਲ। 660 ਰੁਪਏ ਇੱਕ ਸੂਟ ਦਾ ਪ੍ਰਾਈਸ ਹੈ ਤੇ ਜੇਕਰ ਤੁਸੀਂ ਦੋ ਸੂਟ ਬਾਈ ਕਰਦੇ ਹੋ, ਤੁਹਾਨੂੰ 1200 ਰੁਪਿਆਂ ਦੇ ਵਿੱਚ ਸੂਟ ਮਿਲ ਜੇਗਾ। ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਸੂਟਾਂ ਦੇ ਬਿਲਕੁਲ ਫ੍ਰੀ ਨੇ। ਰੰਗ ਤੇ ਡਿਜ਼ਾਈਨ ਪੈਟਰਨ ਜੋ ਵੀ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 6239245750 ਦਿੱਤਾ, ਇਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਬੁਟੀਕ ਕਲੈਕਸ਼ਨ ਆਈ ਹੈ ਜੀ, ਸਿੰਗਲ ਕਲਰ ਦੇ ਵਿੱਚ ਇਹ ਕਲਰ ਆਏ ਨੇ। ਇਹ ਜਿਹੜਾ ਪਿਓਰ ਕਾਟਨ ਦੀ ਸ਼ਰਟ ਪ੍ਰਿੰਟਡ ਹੈ ਤੇ ਨਾਲ ਚਿਕਨਕਾਰੀ ਵਰਕ ਵਾਲਾ ਕਾਟਨ ਦਾ ਪਲਾਜ਼ੋ ਹੈ। 800 ਰੁਪਏ ਦਾ ਰੇਟ ਹੈ। ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਨੇ, ਪਿਓਰ ਕਾਟਨ ਵਿੱਚ ਆਉਣਗੀਆਂ। ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਜਿਹੜਾ ਇਹਦਾ ਫੈਬਰਿਕ ਹੈ, 14 ਰੰਗਾਂ ਵਿੱਚ ਆਇਆ ਹੈ। ਪੈਟਰਨ ਜਿਹੜਾ ਬਾਟਮ ਦਾ ਉਹ ਜੋ ਵੀ ਇੱਥੇ ਐਡ ਕੀਤਾ ਗਿਆ ਸੇਮ ਐਜ਼ it is ਆਏਗਾ। ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਅੱਜ ਦੀ ਵੀਡੀਓ ਵਿੱਚ ਜਿਹੜੀਆਂ ਕਲੈਕਸ਼ਨਾਂ ਨੇ ਮਿਕਸ ਜੀਆਂ ਨੇ, ਮੋਸਟਲੀ ਗਰਮੀ ਵਾਲੀਆਂ ਨੇ ਤੇ ਕੁਛ ਜਿਹੜੀਆਂ ਪਾਰਟੀ ਵੇਅਰ ਕਲੈਕਸ਼ਨਾਂ ਵੀ ਹੈਗੀਆਂ ਨੇ। ਸੋ ਵੀਡੀਓ ਨੂੰ ਫੁੱਲ ਲਾਸਟ ਤੱਕ ਦੇਖਣਾ, ਜ਼ਿਆਦਾ ਵੱਡੀ ਵੀਡੀਓ ਵੀ ਨਹੀਂ ਹੈਗੀ। ਹੈਂਡ ਐਮਬਰਾਇਡਰੀ ਦੇ ਨਾਲ, ਮੁਕੈਸ਼ ਵਰਕ ਦੇ ਨਾਲ, ਗਾਲਾ ਵਰਕ ਦੇ ਨਾਲ ਸ਼ਰਟ ਦਾ ਫੈਬਰਿਕ ਆਇਆ ਜਿਹੜਾ ਸੌਫਟ ਲਾਨ ਦੇ ਵਿੱਚ ਆਇਆ ਤੇ ਸ਼ਿਫੋਨ ਦਾ ਦੁਪੱਟਾ। ਸ਼ਰਟ ਤੇ ਜਿਹੜਾ ਦੁਪੱਟਾ ਸ਼ਿਫੋਨ ਦਾ, ਟਰਾਊਜ਼ਰ ਜਿਹੜਾ ਬਾਟਮ ਦਾ ਉਹ ਹੈ ਉਹ ਆਏਗਾ ਸ਼ੈਂਟੂਨ ਦਾ। 2100 ਰੁਪਏ ਦਾ ਰੇਟ ਹੈ। ਪਾਕਿਸਤਾਨੀ ਸਟਾਈਲ ਦੇ ਸੂਟ ਨੇ, ਬੜੇ ਪਿਆਰੇ ਸੂਟ ਨੇ, ਰੰਗ ਬਹੁਤ ਸੋਹਣੇ ਨੇ, ਡਿਜ਼ਾਈਨ ਪੈਟਰਨ ਜਿਹੜੇ ਨੇ ਬੜੇ ਪਿਆਰੇ ਨੇ ਤੇ ਪਾਰਟੀ ਵੇਅਰ ਕਲੈਕਸ਼ਨਾਂ ਨੇ ਸ਼ਿਫੋਨ ਦਾ ਫੈਬਰਿਕ ਦੇ ਨਾਲ। ਲਾਨ ਦੀ ਕਲੈਕਸ਼ਨ ਆਈ ਹੈ ਜੀ ਕਾਟਨ ਦੇ ਵਿੱਚ, ਐਮਬਰਾਇਡਰ ਸ਼ਰਟ ਐਮਬਰਾਇਡਰ ਹੈ ਕਾਟਨ ਲਾਨ ਦੇ ਵਿੱਚ, ਦੁਪੱਟਾ ਕਾਟਨ ਲਾਨ ਦਾ ਹੈ, ਸ਼ਿਫੋਨ ਦਾ ਹੈ, ਨਾਲ ਦੁਪੱਟਾ ਹੈ ਤੇ 2300 ਰੁਪਏ ਦਾ ਰੇਟ ਹੈ। ਪਿਓਰ ਕਾਟਨ ਦੀਆਂ ਕਲੈਕਸ਼ਨਾਂ ਨੇ, ਗਰਮੀਆਂ ਲਈ ਸਪੈਸ਼ਲ ਨੇ, ਕਢਾਈਆਂ ਹੋਈਆਂ ਨੇ। ਵਿਆਹਾਂ ਸ਼ਾਦੀਆਂ ਦੇ ਵੀ ਤੁਸੀਂ ਇਹਨਾਂ ਸੂਟਾਂ ਨੂੰ ਜਿਹੜਾ ਕਿ ਵੇਅਰ ਕਰ ਸਕਦੇ ਹੋ, ਕਿਉਂਕਿ ਡਿਜ਼ਾਈਨ ਪੈਟਰਨ ਜਿਹੜੇ ਨੇ ਹੈ ਤਾਂ ਕਾਟਨ ਦੇ ਉੱਪਰ ਹੀ, ਪਿਓਰ ਕਾਟਨ ਦੇ ਨਾਲ ਹੈ ਤੇ ਹੈ ਜਿਹੜੇ ਆ ਕਿ ਕਢਾਈਆਂ ਵਾਲੇ ਨੇ।
ਜਿੰਨੇ ਵੀ ਸੂਟ ਅੱਜ ਦੀ ਵੀਡੀਓ ਵਿੱਚ ਐਡ ਮੈਂ ਕੀਤੇ ਨੇ, ਸਾਰੇ ਅਵੇਲੇਬਲ ਨੇ। ਡਿਜ਼ਾਈਨ, ਪੈਟਰਨ, ਐਵਰੀਥਿੰਗ ਸਾਰੇ ਹੈਗੇ ਨੇ। ਤੁਸੀਂ ਅਗਰ ਸੂਟ ਬਾਈ ਕਰਨਾ ਤਾਂ ਨੰਬਰ 6239245750 ਦਿੱਤਾ ਆ, ਉਸ ਨੰਬਰ ਜਾ ਕੇ ਸਕਰੀਨਸ਼ਾਟ ਸੈਂਡ ਕਰ ਦਿਓ। ਬਾਕੀ ਹੋਰ ਕੋਈ ਕੁਐਰੀ ਹੈ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਕਲੈਕਸ਼ਨਾਂ ਅੱਜ ਦੀ ਵੀਡੀਓ ਵਾਲੀਆਂ ਸਾਰੀਆਂ ਅਵੇਲੇਬਲ ਨੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.